ਪੁਲਿਸ ਹਿਰਾਸਤ ਵਿੱਚ ਮੌਜੂਦ ਇਹ ਦੋਨੋਂ ਵਿਅਕਤੀ ਅੰਮ੍ਰਿਤਸਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਪਰ ਇਸ ਵੇਲੇ ਇਹ ਦੋਵੇਂ ਕਪੂਰਥਲਾ ਪੁਲਿਸ ਦੀ ਗ੍ਰਿਫਤ ਵਿੱਚ ਹਨ। ਇਹਨਾਂ ਦੇ ਕਾਲੇ ਕਾਰਨਾਮੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਇਹਨਾਂ ਦੋਵਾਂ ਦਾ ਧੋਖਾਧੜੀ ਦਾ ਨੈਟਵਰਕ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ ਹੈ। ਪੁਲਿਸ ਮੁਤਾਬਕ ਇਹ ਦੋਵੇਂ ਜੇਲ੍ਹਾਂ ਵਿੱਚ ਬੰਦ ਆਰੋਪੀਆਂ ਨੂੰ ਜਾਲੀ ਜ਼ਮਾਨਤਾਂ ਦੇ ਆਧਾਰ ਤੇ ਰਿਹਾਅ ਕਰਾਉਣ ਵਿੱਚ ਮੁਹਾਰਤ ਰੱਖਦੇ ਹਨ। ਦੋਸ਼ੀਆਂ ਤੋਂ ਪੁਲਿਸ ਨੇ ਵੱਡੀ ਮਾਤਰਾ ਵਿੱਚ ਜਾਲੀ ਦਸਤਾਵੇਜ਼, ਵੱਖ-ਵੱਖ ਅਹੁਦਿਆਂ ਦੀਆਂ ਜਾਲੀ ਮੋਹਰਾਂ, ਕਈ ਜਮ੍ਹਾਂਬੰਦੀਆਂ ਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਡੀਐਸਪੀ ਸਬ ਡਿਵੀਜ਼ਨ ਸੀਤਲ ਸਿੰਘ ਨੇ ਪੁਸ਼ਟੀ ਕਰਦਿਆਂ ਦੱਸਿਆ ਹੈ ਕਿ ਦੋਹਾਂ ਵਿਰੁੱਧ ਥਾਣਾ ਸਦਰ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਇਹ ਗਰੋਹ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਸਰਗਰਮ ਸੀ, ਜਿਸ ਵਿੱਚ ਕਈ ਜ਼ਿਲ੍ਹਿਆਂ ਦੇ ਵਕੀਲਾਂ ਦੇ ਮੁਨਸ਼ੀ ਵੀ ਸ਼ਾਮਲ ਹੋ ਸਕਦੇ ਨੇ। ਦੋਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ ਦੋ ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ। ਦੋਸ਼ੀਆਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਪੁੱਤਰ ਦਿਆਲ ਸਿੰਘ ਅਤੇ ਵਿਕਟਰ ਮਸੀਹ ਪੁੱਤਰ ਜਗੀਰ ਸਿੰਘ ਵਜੋਂ ਹੋਈ ਹੈ। ਇਹ ਦੋਵੇਂ ਅੰਮ੍ਰਿਤਸਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹ ਗਰੋਹ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਅਤੇ ਗੁਰਦਾਸਪੁਰ ਸਮੇਤ ਕਈ ਜ਼ਿਲ੍ਹਿਆਂ 'ਚ ਧੜੱਲੇ ਨਾਲ ਜਾਲਸਾਜ਼ੀ ਕਰਦਾ ਰਿਹਾ ਹੈ। ਆਓ ਹੁਣ ਸੁਣਦੇ ਹਾਂ ਇਹ ਦੋਵੇਂ ਸ਼ਾਤਰ ਦੋਸ਼ੀ ਆਖਰ ਪੁਲਿਸ ਦੇ ਹੱਥ ਕਿਵੇਂ ਚੜ੍ਹ ਗਏ।
ਸਾਡੇ ਜਿਹੜੇ ਚੌਂਕੀ incharge science city A S I Lakhbir Singh ਵੱਲੋਂ ਇਹ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਕੋਈ ਇੱਕ ਗੈਂਗ ਜਿਹੜਾ ਹੈਗਾ ਉਹ ਸਕਰੀਏ ਹੈਗਾ ਹੈ ਸਾਡੇ ਸਿਟੀ ਵਿੱਚ, ਜਿਹੜਾ ਕਿ ਜਾਲੀ ਜ਼ਮਾਨਤਾਂ ਦੇ ਕਾਗਜ਼ ਬਣਾ ਕੇ, ਬੇਲ ਆਰਡਰਸ ਦੀ ਪ੍ਰੋਵਾਈਡ ਕਰਕੇ ਅਤੇ ਜਾਲੀ ਜ਼ਮਾਨਤਾਂ ਕਰਵਾ ਰਹੇ ਆ। ਇਸੇ ਇਨਫੋਰਮੇਸ਼ਨ 'ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਏਐਸਆਈ ਲਖਬੀਰ ਸਿੰਘ ਅਤੇ ਉਹਨਾਂ ਦੀ ਟੀਮ ਜਿਹੜੀ ਸੀਗੀ, ਉਹਨਾਂ ਨੇ ਇੱਕ ਟਰੈਪ ਲਾਇਆ ਅਤੇ ਜਿਹੜੇ ਸਾਡੇ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਸੀਗੇ, Victor Masih son of Jagir Singh, Gurpreet Singh son of Gurdial Singh, ਜਿਹੜੇ ਕਿ ਰਿਸ਼ਤੇਦਾਰ ਹੈਗੇ ਆ, ਇਹ ਆਪਣਾ ਸਾਲਾ ਅਤੇ ਭਣੋਈਆ ਹੀ ਹੈਗੇ ਆ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਕੋਲੋਂ ਸਾਨੂੰ ਛੇ ਆਧਾਰ ਕਾਰਡ ਜਾਲੀ, ਦੋ I D cards ਜਿਹੜੇ ਪੰਚਾਇਤੀ ਰਾਜ ਦੇ ਇਹਨਾਂ ਨੇ ਬਣਾਏ ਹੋਏ ਸੀ, ਇੱਕ ਲੰਬਰਦਾਰ ਅਤੇ ਮੈਂਬਰ ਪੰਚਾਇਤ ਦੇ, ਉਹ ਪੰਜ ਫਰਦਾਂ, ਪੰਜ ਫਰਦ ਹਕੀਕਤ, ਦੋ ਜਾਲੀ ਸਟੈਂਪਸ ਅਤੇ ਰੈਵਨਿਊ ਸਟੈਂਪਸ, ਚਾਰ ਮੋਬਾਈਲ, ਇੱਕ ਇਹਨਾਂ ਦੀ ਹੁੰਡਾਈ ਇਓਨ ਕਾਰ ਜਿੱਥੇ ਇਹ ਵੱਖ-ਵੱਖ ਸ਼ਹਿਰਾਂ 'ਤੇ ਜਾ ਕੇ ਇਹ ਕੰਮ ਕਰਦੇ ਸੀਗੇ, ਉਹ ਦੋ ਆਰ ਸੀ ਅਤੇ ਸਾਨੂੰ ਕਈ ਫੋਟੋਗ੍ਰਾਫਸ ਵੀ ਮਿਲੀਆਂ ਹੈਗੀਆਂ ਜਿਹੜੇ ਡਿਫਰੈਂਟ ਡਿਫਰੈਂਟ ਇੰਡੀਵਿਜੂਅਲ ਦੇ ਹੈਗੇ, ਜਿਹੜੇ ਕਿ ਇਹ ਬੇਲ ਆਰਡਰਸ ਵਾਸਤੇ ਜਾਂ ਜਾਲੀ ਕਾਗਜ਼ ਬਣਾਉਣ ਵਾਸਤੇ ਇਹ ਵਰਤੋਂ ਕਰਦੇ ਸੀਗੇ।
ਇਹ ਜੈਨ ਕਿਸ ਤਰ੍ਹਾਂ ਇਹ ਆਪਣੀ ਜਿਹੜੀ ਐਕਟੀਵਿਟੀ ਜਿਹੜੀ ਚਲਾਉਂਦਾ ਸੀਗਾ?
ਦੇਖੋ, ਇਹਨਾਂ ਨੂੰ ਕੀ ਹੁੰਦਾ ਸੀਗਾ ਕਿ ਕੋਈ ਵੀ ਜਿੱਦਾਂ ਦੋਸ਼ੀ ਹੁੰਦਾ ਸੀਗਾ ਜਾਂ ਉਹਨਾਂ ਦੇ ਵਕੀਲ ਹੁੰਦੇ ਸੀਗੇ, ਇਹਨਾਂ ਨੂੰ ਅਪਰੋਚ ਕਰਦੇ ਸੀਗੇ ਕਿ ਸਾਨੂੰ ਜਾਲੀ ਜ਼ਮਾਨਤਾਂ ਵਾਸਤੇ ਸਾਨੂੰ ਡਾਕੂਮੈਂਟਸ ਚਾਹੀਦੇ ਸੀਗੇ। ਇਹ ਆਪਣੀ ਕਾਰ ਦੇ ਉੱਪਰ ਹੀ ਸਵਾਰ ਹੋ ਕੇ ਜਿੱਥੇ ਜਿੱਥੇ ਤੁਹਾਨੂੰ ਇਹਨਾਂ ਦਾ ਜਿਹੜਾ ਗੈਂਗ ਹੈਗਾ, ਇਹ ਬਹੁਤ ਮਤਲਬ ਚਾਰ ਪੰਜ ਜ਼ਿਲ੍ਹਿਆਂ 'ਚ ਫੈਲਿਆ ਹੋਇਆ ਆ। ਇਹਦੇ ਵਿੱਚ ਇਹਨਾਂ ਨੇ ਆਪ ਦੱਸਿਆ ਹੈ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਬਟਾਲਾ, ਜਲੰਧਰ ਦੀ ਜਿਹੜੀਆਂ ਕਚਹਿਰੀਆਂ ਹੈਗੀਆਂ, ਇਹਨਾਂ ਵਿੱਚ ਉਹਨਾਂ ਨੇ ਜਾਲੀ ਡਾਕੂਮੈਂਟਸ ਦੇ ਕੇ ਇਹ ਜਿਹੜਾ ਮਤਲਬ ਫਰਜ਼ੀ ਵਾੜਾ ਜਿਹੜਾ ਚਲਾ ਚਲਾ ਰਹੇ ਸੀਗੇ।
ਤੇ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਸਾਨੂੰ ਹੋਰ ਅੱਗੇ ਦੋ ਦੋ ਦਿਨ ਦਾ ਸਾਨੂੰ ਉਹਨਾਂ ਦਾ ਰਿਮਾਂਡ ਮਿਲਿਆ ਹੈਗਾ ਆ, ਤੇ ਜਿਹੜੀ ਅੱਗੇ ਹੋਰ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗੇ ਆ, ਸਾਨੂੰ ਇਹ ਵੀ ਪਤਾ ਲੱਗਿਆ ਕਿ ਕੁਝ ਵਕੀਲਾਂ ਦੇ ਮੁਨਸ਼ੀ, ਕੁਝ ਆਪ ਵਕੀਲ ਜਿਹੜੇ ਹੈਗੇ ਆ, ਇਸ ਗੋਰਖ ਧੰਦੇ ਵਿੱਚ ਸ਼ਾਮਿਲ ਹੈਗੇ ਆ, ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਏਗਾ।
ਸਰ, ਕਿੰਨੀਆਂ ਦੇ ਜ਼ਮਾਨਤਾਂ ਹੁਣ ਤੱਕ ਤੁੜਵਾ ਚੁੱਕੇ ਆ ਜੀ?
ਜੀ, ਇਹ ਮੰਨਦੇ ਆ ਕਿ ਜਿਹੜਾ ਅੰਮ੍ਰਿਤਸਰ ਵਿੱਚ ਸਭ ਤੋਂ ਜ਼ਿਆਦਾ ਇਹਨਾਂ ਨੇ ਚਾਲੀ ਤੋਂ ਪੰਜਾਹ ਜਿਹੜੀਆਂ ਜ਼ਮਾਨਤਾਂ ਕਰਵਾਈਆਂ ਹੈਗੀਆਂ, ਜਾਲੀ ਕਰਵਾਈਆਂ ਹੈਗੀਆਂ, ਉਸ ਚੀਜ਼ ਨੂੰ ਆਪਾਂ ਹੁਣ ਵੈਰੀਫਾਈ ਕਰਾਂਗੇ ਤੇ ਜਿਹੜਾ ਰਿਕਾਰਡ ਸੀਗਾ, ਸੰਬੰਧਿਤ ਜਿਹੜਾ ਕੋਰਟ ਹੈਗਾ ਆ, ਉਹਨਾਂ ਤੋਂ ਪਰਮਿਸ਼ਨ ਲੈ ਕੇ ਉਹ ਰਿਕਾਰਡਸ ਆਪਾਂ ਲੈ ਕੇ ਆਵਾਂਗੇ।
ਜੈਂਟ
ਤੇ ਇਸ ਦੇ ਨਾਲ ਨਾਲ ਤਰਨ ਤਾਰਨ ਜਿਹੜਾ ਹੈਗਾ ਆ, ਉੱਥੇ ਵੀ ਇਹਨਾਂ ਨੇ ਇਹ ਕਾਰ ਆਪਣਾ ਕਾਰਨਾਮਾ ਕੀਤਾ ਹੈਗਾ ਆ, ਤੇ ਜਲੰਧਰ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਉੱਥੇ ਸਖਤੀ ਹੋਣ ਕਰਕੇ ਇਹਨਾਂ ਦਾ ਜਿਹੜਾ ਉੱਥੇ ਆਪਰੇਸ਼ਨ ਸਕਸੈਸਫੁਲ ਨਹੀਂ ਹੁੰਦਾ ਸੀਗਾ। ਤੇ ਇਸ ਬਾਕੀ ਜਿਹੜੀ ਤਫਤੀਸ਼ ਹੈਗੀ ਹੈ, ਉਹ ਦੋ ਦਿਨ ਦਾ ਸਾਨੂੰ ਰਿਮਾਂਡ ਮਿਲਿਆ, ਜਿੰਨੀ ਹੋ ਸਕੇਗੀ ਆਪਾਂ ਇਹਦੇ ਵਿੱਚ ਸ਼ਹਾਦਤ ਇਕੱਠੀ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ।
ਇਹ ਜ਼ਮਾਨਤ ਦਾ ਸਰ ਕੀ ਰੇਟ ਨੇ ਰੱਖਿਆ ਪਿਆ ਸੀ? ਕਿੰਨੇ ਅਮਾਊਂਟ ਇਹ ਜਿਹੜੇ ਲੈਂਦੇ ਸੀ ਅਤੇ ਕਿਸ ਕਿਸ ਤਰ੍ਹਾਂ ਦੇ ਕ੍ਰਿਮੀਨਲ ਕੇਸਾਂ ਦੇ ਵਿੱਚ ਜ਼ਮਾਨਤਾਂ ਨੂੰ ਇਹਨਾਂ ਨੇ ਮਤਲਬ ਕਰਵਾਈ ਆ?
ਦੇਖੋ, ਇਹਦੇ ਵਿੱਚ ਜਿਹੜੀਆਂ ਹੈਗੀਆਂ ਜ਼ਮਾਨਤਾਂ, ਇਹ ਡਿਫਰੈਂਟ ਡਿਫਰੈਂਟ ਜਿਹੜੇ ਹੈਗੇ, ਜਿਹਦੇ ਵਿੱਚ ਮਤਲਬ ਕਿ ਛੋਟੇ ਪਿਟੀ ਕ੍ਰਾਈਮਸ ਤੋਂ ਲੈ ਕੇ ਹੀਨੀਅਸ ਕ੍ਰਾਈਮ ਜਿਹੜੇ ਹੈਗੇ ਆ, ਉਹ ਵੀ ਸ਼ਾਮਿਲ ਹੈਗੇ ਆ। ਇਹਨਾਂ ਦਾ ਜਿਹੜਾ ਗੈਂਗ ਹੈਗਾ ਆ, ਉਹ ਬਹੁਤ ਵੱਡਾ ਹੈਗਾ ਆ, ਤੇ ਆਪਾਂ ਦੋ ਦਿਨ ਦਾ ਸਾਨੂੰ ਰਿਮਾਂਡ ਮਿਲਿਆ ਹੈਗਾ ਆ। ਆਪਾਂ ਇਹਨੂੰ ਹੋਰ ਤਫਤੀਸ਼ ਲੈ ਕੇ ਜਿੰਨੇ ਵੀ ਇਹਦੇ ਵਿੱਚ ਮੁਜਰਿਮ ਪਾਏ ਜਾਣਗੇ, ਭਾਵੇਂ ਉਹ ਕੋਈ ਮੁਲਾਜ਼ਮ ਹੋਵੇ, ਭਾਵੇਂ ਕੋਰਟ ਦਾ ਕੋਈ ਕਰਮਚਾਰੀ ਹੋਵੇ, ਉਹਨਾਂ ਨੂੰ ਵੀ ਆਪਾਂ ਕਾਬੂ ਕਰਾਂਗੇ ਜੀ।
ਕਿੰਨੇ ਕੁ ਮੈਂਬਰ ਹੋ ਸਕਦੇ ਇਸ ਗੈਂਗ ਦੇ?
ਦੇਖੋ, ਹਜੇ ਤੇ ਤਫਤੀਸ਼ ਪ੍ਰੀਲਿਮਿਨਰੀ ਸਟੇਜ 'ਤੇ ਹੈਗੀ ਹੈ, ਬਟ ਜਿਹੜਾ ਇਹਨਾਂ ਵੱਲੋਂ ਕਿਹਾ ਹੈਗਾ ਕਿ ਹਰ ਜ਼ਿਲ੍ਹੇ ਵਿੱਚ ਇਹਨਾਂ ਦੇ ਮਤਲਬ ਕਿ ਪੰਜ ਤੋਂ ਛੇ ਮੈਂਬਰਸ ਜਿਹੜੇ ਹੈਗੇ ਆ, ਉਹ ਕੰਮ ਕਰ ਰਹੇ ਇਹਨਾਂ ਨਾਲ।
ਇਹ 'ਚ ਕਹਿਣਾ ਗਲਤ ਨਹੀਂ ਹੋਗਾ ਜੀ, ਵਕੀਲ ਅਤੇ ਮੁਨਸ਼ੀ, ਮੁਨਸ਼ੀਆਂ ਦਾ ਮੇਨ ਉਹਨਾਂ ਤੋਂ ਹੀ ਇੱਧਰ ਦੇ ਕੇਸ ਆਉਂਦੇ ਆ ਅਤੇ ਉਹਨਾਂ ਨੇ ਅਗਾਂਹ ਇੱਦਾਂ ਇੱਦਾਂ ਦੇ ਬੰਦਿਆਂ ਨਾਲ ਅਟੈਚਮੈਂਟ ਕਰਵਾਉਣੀ ਹੁੰਦੀ ਆ।
ਬਿਲਕੁਲ ਬਿਲਕੁਲ। ਦੇਖੋ, ਜਿਹੜਾ ਐਜ਼ ਅ ਬਿਜ਼ਨਸ ਇਹਨਾਂ ਨੇ ਬਣਾ ਰੱਖਿਆ ਸੀਗਾ, ਉਹਦੇ ਵਿੱਚ ਜਿਹੜੇ ਵਕੀਲ ਹੁੰਦੇ ਸੀਗੇ ਜਾਂ ਜਿਹੜੇ ਕੋਈ ਮੁਨਸ਼ੀ ਹੁੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਕਿ ਇਹਨਾਂ ਕੋਲ ਜਾਓ ਤੇ ਇਹਨਾਂ ਨੂੰ ਤੁਹਾਨੂੰ ਆਰਾਮ ਨਾਲ ਤੁਹਾਨੂੰ ਜਿਹੜੀਆਂ ਹੈਗੀਆਂ ਫੋਰਜ ਡਾਕੂਮੈਂਟਸ ਮਿਲ ਜਾਣਗੇ ਤੇ ਤੁਸੀਂ ਉਹਨਾਂ ਦੀ ਬੇਲ ਸ਼ੋਰਟੀ ਬੋਂਡ ਪੜਾ ਕੇ ਤੁਸੀਂ ਉਹਨੂੰ ਬੇਲ ਕਰਵਾ ਸਕਦੇ ਹੋ।
ਅਗਰ ਵਕੀਲ ਜਾਂ ਮੁਨਸ਼ੀ ਵੀ ਸਾਹਮਣੇ ਆਉਂਦਾ ਅਤੇ ਉਹਨਾਂ ਖਿਲਾਫ ਕਾਰਵਾਈ।
ਜਿਹੜਾ ਜਿਹੜਾ ਵੀ ਜਿਹੜਾ ਵੀ ਸਾਹਮਣੇ ਆਊਗਾ, ਉਹਨੂੰ ਕਾਨੂੰਨ ਜਿਹੜਾ ਹੈਗਾ ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ ਆ, ਭਾਵੇਂ ਉਹ ਵਕੀਲ ਹੋਣ, ਭਾਵੇਂ ਉਹ ਮੁਨਸ਼ੀ ਹੋਣ ਕੋਰਟ ਦੇ, ਜਾਂ ਹੋਰ ਕੋਈ ਵੀ ਮੁਲਾਜ਼ਮ ਹੋਊਗਾ, ਉਹ ਸਾਰੇ ਦੇ ਸਾਰੇ ਆਪਾਂ ਇਸ ਵਿੱਚ ਕਾਬੂ ਕਰਾਂਗੇ।